ਦੋਸਤੋ, ਇੱਕ ਸਵਾਲ ਆ ਜਿਹੜਾ ਅਕਸਰ ਮੇਰੇ ਵਰਗੇ ਭਾਰਤ ਛੱਡ ਚੁੱਕੇ ਲੋਕਾਂ ਨੂੰ ਕੀਤਾ ਜਾਂਦਾ ਹੈ ਕਿ ਤੁਸੀਂ ਜਿਹੜੇ ਮੁਲਕ ਵਿੱਚ ਹੁਣ ਰਹਿੰਦੇ ਹੋ, ਜਿੱਥੇ ਸੈਟਲ ਹੋ ਗਏ ਹੋ, ਤੁਸੀਂ ਉਸ ਦੀ ਰਾਜਨੀਤੀ, ਉਸ ਦੇ ਮਸਲਿਆਂ ਬਾਰੇ ਨਹੀਂ ਬੋਲਦੇ, ਤੁਸੀਂ ਭਾਰਤ ਜਾਂ ਪੰਜਾਬ ਬਾਰੇ ਕਿਉਂ ਬੋਲਦੇ ਹੋ? ਇਹ ਜ਼ਿਆਦਾਤਰ ਉਦੋਂ ਕਿਹਾ ਜਾਂਦਾ ਜਦੋਂ ਮੇਰੇ ਵਰਗਾ ਆਪਣੇ ਮੂਲ ਦੇਸ਼ ਦੀਆਂ ਸਰਕਾਰਾਂ ਜਾਂ ਉੱਥੋਂ ਦੇ ਸਿਸਟਮ ਤੇ ਸਵਾਲ ਕਰਦਾ। ਫਿਰ ਜਿਹੜੇ ਲੋਕ ਸਰਕਾਰੀ ਪੱਖ ਦੇ ਸੋਸ਼ਲ ਮੀਡੀਆ ਤੇ ਬੈਠੇ ਹੁੰਦੇ ਹਨ, ਉਹਨਾਂ ਨੂੰ ਨਾ ਇਹੋ ਜਿਹੇ ਸਵਾਲ ਤਕਲੀਫ ਬਹੁਤ ਦਿੰਦੇ ਨੇ। ਤਾਂ ਫਿਰ ਉਹ ਇਸ ਕਰਕੇ ਕਹਿੰਦੇ ਨੇ ਵੀ ਜਦੋਂ ਤੁਸੀਂ ਪੰਜਾਬ ਛੱਡ ਹੀ ਦਿੱਤਾ, ਫਿਰ ਤੁਹਾਨੂੰ ਉੱਥੋਂ ਦਾ ਫਿਕਰ ਕਿਉਂ? ਤੁਸੀਂ ਜਿੱਥੇ ਰਹਿੰਦੇ ਹੋ ਉੱਥੋਂ ਦੀ ਗੱਲ ਕਰੋ, ਤੁਹਾਡਾ ਪੰਜਾਬ ਤੇ ਬੋਲਣਾ ਕਹਿੰਦੇ ਬਣਦਾ ਨਹੀਂ। ਹੁਣ ਜੇਕਰ ਮੈਂ ਆਪਣੀ ਗੱਲ ਕਰਾਂ ਤਾਂ ਜ਼ਿੰਦਗੀ ਦੇ ਪੱਚੀ ਤੀਹ ਸਾਲ ਤੱਕ ਜ਼ਿਆਦਾਤਰ ਸਮਾਂ ਦੋਸਤੋ ਭਾਰਤ ਵਿੱਚ ਗੁਜ਼ਰਿਆ ਅਤੇ ਉਸ ਤੋਂ ਬਾਅਦ ਮੈਂ ਅਮਰੀਕਾ ਆ ਗਿਆ। ਇੱਥੇ ਆ ਕੇ ਵੀ ਮਾਨਸਿਕ ਤੌਰ ਤੇ ਮੈਂ ਭਾਰਤ ਹੀ ਰਿਹਾ। ਹਰ ਵਕਤ ਭਾਰਤ ਦੀ ਸਿਆਸਤ, ਉੱਥੋਂ ਦੇ ਕਲਚਰ ਬਾਰੇ ਸੋਚਦੇ ਰਹਿਣਾ, ਇਹ ਮੇਰੀ ਰੋਜ਼ਾਨਾ ਦੀ ਰੂਟੀਨ ਦਾ ਹਿੱਸਾ ਰਿਹਾ। ਮੈਂ ਇਕੱਲਾ ਹੀ ਨਹੀਂ, ਬਹੁਤ ਸਾਰੇ ਹੋਰ ਵੀ ਜਿਹੜੇ ਪਾਕਿਸਤਾਨੀ ਭਾਰਤੀ ਹਨ ਜਿਹੜੇ ਵਿਦੇਸ਼ਾਂ ਵਿੱਚ ਆ ਗਏ, ਜ਼ਿੰਦਗੀ ਸੌਖੀ ਕਰ ਲਈ ਪਰ ਮਨ ਸੌਖਾ ਨਹੀਂ ਹੋਇਆ। ਉਹ ਅਖੀਰ ਤੱਕ ਉਸ ਮਿੱਟੀ ਦੇ ਦੁੱਖ ਵਿੱਚ ਦੁਖੀ ਰਹਿੰਦੇ ਹਨ ਜਿੱਥੇ ਉਹਨਾਂ ਦਾ ਜਨਮ ਹੋਇਆ। ਅਸੀਂ ਸਵੇਰੇ ਉੱਠ ਕੇ ਆਪਣੀ ਜਨਮ ਭੂਮੀ ਦੀਆਂ ਹੀ ਖਬਰਾਂ ਪੜ੍ਹਦੇ ਹਾਂ। ਵਿਦੇਸ਼ ਦੀ ਧਰਤੀ ਤੇ ਰਹਿ ਕੇ ਵੀ ਅਸੀਂ ਇਸ ਤੋਂ ਦੂਰ ਰਹਿੰਦੇ ਹਾਂ ਅਤੇ ਜਿੱਥੇ ਸਾਡਾ ਜਨਮ ਹੋਇਆ ਹੈ ਉੱਥੋਂ ਦੂਰ ਰਹਿ ਕੇ ਵੀ ਅਸੀਂ ਆਪਣੇ ਆਪ ਨੂੰ ਉਸ ਦੇ ਕੋਲ ਮਹਿਸੂਸ ਕਰਦੇ ਹਾਂ। ਸਾਫ਼ ਜਿਹੀ ਗੱਲ ਹੈ ਕਿ ਜਿਹੜਾ ਬੰਦਾ ਕੋਈ ਵੀ ਜਦੋਂ ਕਿਤੇ ਰਿਸ਼ਤੇਦਾਰੀ ਤੇ ਜਾਂਦਾ, ਕੰਮਕਾਰ ਵਾਸਤੇ ਬਾਹਰ ਚਲਿਆ ਜਾਵੇ, ਤਾਂ ਉਸ ਨੂੰ ਹਮੇਸ਼ਾ ਆਪਣੇ ਘਰ ਦੀ ਚਿੰਤਾ ਰਹਿੰਦੀ ਹੈ। ਕਿਸੇ ਨੇ ਨਾ ਬੜਾ ਸੋਹਣਾ ਕਿਹਾ ਸੀ ਐਨ ਆਰ ਆਈਆਂ ਬਾਰੇ ਕਿ ਐਨ ਆਰ I ਬੰਦੇ ਲਈ ਉਸ ਦਾ ਨੇਟਿਵ ਮੁਲਕ ਉਸ ਦਾ ਪੇਕਾ ਪਰਿਵਾਰ ਹੁੰਦਾ ਹੈ। ਇਸ ਉਦਾਹਰਨ ਵਿੱਚ ਹੀ ਬੜੀ ਸੰਵੇਦਨਾ ਹੈ। ਤੁਸੀਂ ਦੇਖੋ, ਕੁੜੀਆਂ ਵਿਚਾਰੀਆਂ ਵਿਆਹੀਆਂ ਜਾਂਦੀਆਂ ਨੇ, ਸਹੁਰੇ ਪਰਿਵਾਰ ਵਿੱਚ ਉਹਨਾਂ ਦੀ ਨਵੀਂ ਜ਼ਿੰਦਗੀ ਵੀ ਸ਼ੁਰੂ ਹੁੰਦੀ ਹੈ। ਅੱਗੇ ਜਾ ਕੇ ਉਹ ਪਤਨੀਆਂ, ਮਾਵਾਂ, ਨੂੰਹਾਂ, ਸੱਸਾਂ, ਦਾਦੀਆਂ, ਨਾਨੀਆਂ ਵੀ ਬਣ ਜਾਂਦੀਆਂ ਨੇ, ਪਰ ਅਖੀਰ ਤੱਕ ਉਹਨਾਂ ਨੂੰ ਆਪਣੇ ਪੇਕੇ ਪਰਿਵਾਰ ਦੀ ਫਿਕਰ ਰਹਿੰਦੀ ਹੈ ਆਖਰੀ ਸਾਹ ਤੱਕ। ਮੈਂ ਇਹ ਵੀ ਦੇਖਿਆ ਕਿ ਜੇ ਕਿਤੇ ਪੇਕਾ ਪਰਿਵਾਰ ਥੋੜਾ ਆਰਥਿਕ ਤੌਰ ਤੇ ਕਮਜ਼ੋਰ ਹੋਵੇ, ਉਹ ਸਹੁਰੇ ਘਰ ਤੋਂ ਲੁਕਾ ਕੇ ਆਪਣੇ ਪਰਸਨਲ ਖਰਚੇ ਵਿੱਚੋਂ ਕਿਰਸ ਕਰਕੇ ਕੁਝ ਪੈਸੇ ਜਮ੍ਹਾਂ ਕਰਦੀਆਂ ਨੇ ਕਿ ਜਦੋਂ ਕਿਤੇ ਮੈਂ ਪੇਕੇ ਗਈ ਤਾਂ ਆਪਣੇ ਭਤੀਜੇ ਭਤੀਜੀਆਂ ਨੂੰ ਕੁਝ ਦੇ ਕੇ ਆਵਾਂਗੀ, ਉਹਨਾਂ ਨੂੰ ਕੁਝ ਲੀੜਾ ਕੱਪੜਾ ਬਣਾ ਦੇਵਾਂਗੀ। ਇਸ ਨੂੰ ਚੋਰੀ ਨਹੀਂ ਕਹਿੰਦੇ, ਇਹ ਉਸ ਦੇ ਜਜ਼ਬਾਤ ਹਨ ਉਸ ਘਰ ਨਾਲ ਜਿਸ ਵਿੱਚ ਉਸ ਦਾ ਬਚਪਨ ਬੀਤਿਆ। ਉਸ ਦੀ ਹਮਦਰਦੀ ਹੈ ਆਪਣੇ ਉਹਨਾਂ ਭੈਣ ਭਰਾਵਾਂ ਨਾਲ ਜਿਨ੍ਹਾਂ ਦੇ ਨਾਲ ਉਸਨੇ ਉਸ ਵਿਹੜੇ ਵਿੱਚ ਤੰਗੀਆਂ ਕੱਟੀਆਂ ਸੀ। ਬਿਲਕੁਲ ਇਹੋ ਜਿਹਾ ਹੀ ਰਿਸ਼ਤਾ ਹੈ ਸਾਡਾ ਵਿਦੇਸ਼ਾਂ ਵਿੱਚ ਰਹਿ ਰਹੇ ਦੇਸੀਆਂ ਦਾ ਆਪਣੇ ਮੁਲਕ ਦੀ ਮਿੱਟੀ ਨਾਲ ਜਿੱਥੇ ਸਾਡਾ ਜਨਮ ਹੋਇਆ। ਵਿਦੇਸ਼ ਵਿੱਚ ਆ ਕੇ ਸਾਨੂੰ ਆਪਣੇ ਪਿੰਡ ਦੀਆਂ ਰੂੜੀਆਂ ਦਾ ਵੀ ਮੋਹ ਆਉਂਦਾ। ਦਿਨ ਚੜ੍ਹਦੇ ਸਾਰ ਪਹਿਲਾ ਫਿਕਰ ਸਾਨੂੰ ਪੰਜਾਬ ਦਾ ਹੁੰਦਾ ਹੈ ਅਤੇ ਰਾਤ ਵੇਲੇ ਸੌਣ ਤੋਂ ਪਹਿਲਾਂ ਜਿਹੜਾ ਆਖਰੀ ਫਿਕਰ ਹੁੰਦਾ ਉਹ ਵੀ ਪੰਜਾਬ ਦਾ ਹੀ ਹੁੰਦਾ ਹੈ। ਧੰਨਵਾਦ।